ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਲਵਾਰ ਦੇ ਬਲ ਪਾਣੇ ਦੱਸਾਂਗੇ ਤੁਹਾਨੂੰ ਇੱਕ ਸਿਲਾਈ ਵਿੱਚ। ਆਪਾਂ ਨੇ ਇਹ ਬੈਲਟ ਤਿਆਰ ਕੀਤੀ ਹੋਈ ਹੈ, ਜਿਹੜੀ ਆਪਾਂ ਨੇ ਸਿਲਾਈ ਲਗਾਈ ਹੈ ਉੱਥੋਂ ਲੈ ਕੇ ਆਪਾਂ ਨੇ 8.5 ਇੰਚ ਮਿਣਨਾ। ਪੂਰੇ ਕੱਪੜੇ ਦੇ ਉੱਤੇ ਤਾਂ 9 ਇੰਚ ਆਏਗਾ ਕਿਉਂਕਿ ਅੱਧੇ ਇੰਚ ਦੀ ਸਿਲਾਈ ਆ ਜਾਏਗੀ। ਤੇ ਆਪਾਂ ਨੇ 8.5 ਇੰਚ ਦੇ ਜਿੱਥੇ ਨਿਸ਼ਾਨ ਲਗਾਇਆ ਉੱਥੇ ਆਪਾਂ ਨੇ ਕੱਟ ਲਗਾ ਕੇ, ਆਹ ਦੇਖੋ ਨੇਫਾ ਦਿੱਤਾ ਹੈ ਤੇ ਸਲਵਾਰ ਆਪਾਂ ਨੇ ਹੋਈ ਹੈ। ਕੱਟ ਲਗਾ ਕੇ ਆਪਾਂ ਨੇ ਹੁਣ ਜਿਹੜਾ ਸਲਵਾਰ ਦਾ ਆਸਣ ਹੈ ਉਹ ਵਾਲੀ ਸਿਲਾਈ ਆਪਾਂ ਨੇ ਜਿਹੜੀ ਪਿੱਛੇ ਬੈਕ ਦੇ ਵਿੱਚ ਸਿਲਾਈ ਹੈ ਆਪਾਂ ਨੇ ਉਹਦੇ ਨਾਲ ਬਿਲਕੁਲ ਸਿਲਾਈ ਦੇ ਨਾਲ ਸਿਲਾਈ ਮਿਲਾਉਣੀ ਹੈ। ਤੇ ਇਸ ਤੋਂ ਬਾਅਦ ਆਪਾਂ ਨੇ ਇਸ ਨੂੰ ਥੋੜ੍ਹਾ ਜਿਹਾ ਬੈਲਟ ਨੂੰ ਆਪਾਂ ਨੇ 2 ਇੰਚ ਪਿੱਛੇ ਕਰ ਲੈਣਾ, ਕੱਪੜੇ ਨੂੰ ਕਰ ਲੈਣਾ ਆਪਾਂ ਨੇ ਮੂਹਰੇ, ਭਾਵੇਂ ਤੁਸੀਂ ਦੋ ਉਂਗਲਾਂ ਦੇ ਨਾਲ ਵੀ ਮਿਣ ਸਕਦੇ ਹੋ। ਤੇ ਹੁਣ ਜਿੱਥੇ ਇਹ ਆਉਂਦਾ ਇਹਨੂੰ ਅੱਗੇ ਪਿੱਛੇ ਕਰਕੇ ਉੱਥੇ ਰੱਖ ਕੇ ਆਪਾਂ ਨੇ ਪਹਿਲਾਂ ਇਹਨੂੰ ਸਿੱਧੀ ਸਿਲਾਈ ਲਗਾਉਣੀ ਹੈ, ਜਿੱਥੇ ਕੱਟ ਲਗਾਇਆ ਉੱਥੋਂ ਸ਼ੁਰੂ ਕਰਨੀ ਆਪਾਂ ਨੇ ਸਿਲਾਈ। ਤੇ ਜਿਹੜੀ ਇਹਦੇ ਕੱਪੜੇ ਦੇ ਵਿੱਚ ਬੈਲਟ ਦੇ ਵਿੱਚ ਕੰਨੀ ਹੈ ਉਹਦੇ ਵਿੱਚ ਜਿਹੜੇ ਧਾਗੇ ਜਿਹੇ ਬਾਹਰ ਨਿਕਲੇ ਹੋਏ ਆ ਆਪਾਂ ਉਸ ਤੋਂ ਅੰਦਰਲੇ ਪਾਸੇ ਰੱਖਾਂਗੇ ਕਿਉਂਕਿ ਉਹ ਤਾਂ ਓਵਰਲੋਕ ਹੋ ਜਾਏਗੀ। ਹੁਣ ਇਹ ਜਿਹੜੇ ਆਪਣੇ ਪਿਛਲੇ ਬੈਲਟ ਦੀ ਸਿਲਾਈ ਹੈ ਔਰ ਆਸਣ ਦੀ ਸਿਲਾਈ ਹੈ ਉਹ ਦੋਨੋਂ ਮਿਲਾ ਕੇ ਆਪਾਂ ਨੇ ਇਹਦੇ ਵਿੱਚ ਬਲ ਪਾਉਣਾ ਔਰ ਬਲ ਦਾ ਮੂੰਹ ਉੱਪਰੋਂ ਤਾਂ ਬਾਹਰ ਨੂੰ ਹੋਏਗਾ ਜੀ, ਅੰਦਰੋਂ ਜਿਹੜੀ ਸਿਲਾਈ ਹੈ ਸਿਲਾਈ ਦੇ ਕੰਨੀ ਨੂੰ ਹੋਏਗਾ। ਦੋਨੇ ਪਾਸੇ ਆਪਾਂ ਨੇ ਬਲ ਪਾਉਣਾ। ਇਹਦੇ ਨਾਲ ਇਹ ਆਪਾਂ ਜਿਵੇਂ ਸਲਵਾਰ, ਕਿਉਂਕਿ ਜਿਹੜੇ ਬੈਲਟ ਵਾਲੀ ਸਲਵਾਰ ਹੁੰਦੀ ਆ ਉਹ ਸਿਰਫ ਇੱਕ ਪਾਸੇ ਤੋਂ ਹੀ ਪੈਂਦੀ ਹੈ। ਆਹ ਦੇਖੋ ਜੀ ਇਸ ਤਰ੍ਹਾਂ ਕਰਕੇ। ਤੇ ਉਹ ਫਿਰ ਨਾ ਇੱਕੇ ਪਾਸੇ ਆਪਾਂ ਪਾਈ ਜਾਓ ਫਿਰ ਉਹ ਘਸ ਜਾਂਦੀ ਹੈ, ਇਸ ਕਰਕੇ ਇਹ ਬਲ ਪਾਉਂਦੇ ਹਾਂ, ਫਿਰ ਥੋੜ੍ਹੀ ਜਿਹੀ ਇਹ ਮਤਲਬ ਖੁੱਲ੍ਹੀ ਰਹਿੰਦੀ ਹੈ ਪਿੱਛੋਂ। ਤੇ ਹੁਣ ਜਿੱਥੋਂ ਆਪਾਂ ਨੇ ਕੱਟ ਲਗਾਇਆ ਉੱਥੇ ਆਪਾਂ ਨੇ ਜਿੱਧਰ ਨੂੰ ਆਪਣੇ ਆਸਣ ਦਾ ਆਪਾਂ ਨਾਲਾ ਪਾਉਣ ਵਾਲਾ ਰੱਖਦੇ ਹਾਂ ਮਤਲਬ ਬੈਲਟ ਦਾ, ਉੱਧਰਲੇ ਪਾਸੇ ਨੂੰ ਆਪਾਂ ਨੇ ਬਲ ਪਾਉਣੇ ਆ, ਬਲਾਂ ਦੇ ਮੂੰਹ ਨੂੰ ਹੋਣੇ ਚਾਹੀਦੇ ਆ। ਤੇ ਇਹ ਆਪਾਂ ਨੇ ਗੋਡੇ ਦੇ ਵਿੱਚ ਸੈਂਟਰ 'ਚ ਕੱਟ ਲਗਾ ਲਿਆ, ਥੋੜ੍ਹਾ ਜਿਹਾ ਕੱਪੜਾ ਫਾਲਤੂ ਜਿਹਾ ਸੀਗਾ ਆਪਾਂ ਨੇ ਉਹਦੇ ਕਟਾਈ ਕਰਤੀ। ਔਰ ਜਿਹੜੀ ਸਿਲਾਈ ਹੈ ਮਤਲਬ ਨਾ ਤਾਂ ਇਹ ਬਲ ਦੇ ਉੱਤੇ ਆਵੇ, ਨਾ ਇਹ ਜਿੱਥੇ ਆਪਾਂ ਬਲ ਪਾਉਂਦੇ ਹਾਂ ਵੀ ਮਤਲਬ ਬਲ ਆਪਣਾ ਉਹ ਹੁੰਦਾ ਨੋਕ ਜਿਹੀ ਬਣਦੀ ਆ, ਆਪਾਂ ਨੇ ਉੱਥੇ ਤੱਕ ਵੀ ਨਹੀਂ, ਉੱਥੇ ਵੀ ਨਹੀਂ ਸਿਲਾਈ ਕਰਨੀ। ਸਿਲਾਈ ਇਹ ਆਪਣੇ ਮਤਲਬ ਮੁਰਲੇ ਪਾਸੇ ਜਿੱਧਰ ਬੈਲਟ ਆ ਉੱਧਰਲੇ ਪਾਸੇ ਬਿਲਕੁਲ ਨਹੀਂ ਸਿਲਾਈ ਦਿਖਣੀ ਚਾਹੀਦੀ। ਆਪਾਂ ਨੇ ਨੀਚੇ ਬੈਲਟ ਵਾਲੇ ਪਾਸੇ ਕੰਨੀ ਇੱਕ ਬਰਾਬਰ ਬਲ ਰੱਖਣੇ ਆ, ਉੱਤੇ ਕੱਪੜਾ ਘੱਟ ਵੱਧ ਹੋ ਜਾਵੇ ਉਹਦਾ ਕੋਈ ਚੱਕਰ ਨਹੀਂ ਹੁੰਦਾ। ਤੇ ਜਿਹੜਾ ਕੱਟ ਲਗਾਇਆ ਸੀ ਇੱਕ ਆਪਾਂ ਨੇ ਉੱਥੇ ਬਲ ਪਾਉਣਾ ਇਸ ਤਰ੍ਹਾਂ ਕਰਕੇ।
ਸਿਲਾਈ ਬਿਲਕੁਲ ਨਹੀਂ ਬਲਾਂ ਦੇ ਉੱਤੇ ਨਹੀਂ ਆਉਣੀ ਚਾਹੀਦੀ, ਬਲ ਦੇ ਮੂਹਰੇ ਨਹੀਂ ਆਉਣੀ ਚਾਹੀਦੀ। ਅਤੇ ਜਿਹੜੇ ਆਪਣੇ ਬੈਲਟ ਦਾ ਕੱਪੜਾ ਹੈ, ਉਹ ਆਪਾਂ ਨੇ ਮਤਲਬ ਬਲਾਂ ਦੇ ਜਿਵੇਂ ਬਲ ਆਪਾਂ ਪਾਉਂਦੇ ਹਾਂ, ਬਲ ਉਹਦੇ ਬਰਾਬਰ ਰੱਖਣੇ ਆਪਾਂ ਨੇ, ਉੱਪਰ ਨੀਚੇ ਨਹੀਂ ਕਰਨੇ ਹੈਗੇ। ਉੱਪਰ ਨੀਚੇ ਹੋਏਗਾ ਫਿਰ ਸਲਵਾਰ ਦੀ ਸੈਟਿੰਗ ਨਹੀਂ ਆਉਂਦੀ। ਇਸੇ ਤਰ੍ਹਾਂ ਕਰਕੇ ਆਪਾਂ ਨੇ ਸਾਰੇ ਦੇ ਬਲ ਪਾ ਲੈਣੇ ਆ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ, share, comment ਕਰਨਾ ਅਤੇ comment ਵਿੱਚ ਆਪਣੇ ਸੁਝਾਅ ਦੇਣਾ ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਨਾਲ ਜੀ ਮੈਂ ਇੱਕ ਹੋਰ ਚੈਨਲ ਖੋਲ੍ਹਿਆ ਜੀ, ਰੋਇਲ ਕਲੈਕਸ਼ਨ, ਅਤੇ ਪਲੀਜ਼ ਤੁਸੀਂ ਉੱਧਰ ਜਾ ਕੇ ਵੀ ਉਹ ਚੈਨਲ ਵੀ ਦੇਖੋ। ਉੱਥੇ ਆਪਾਂ ਨੇ ਰੈਡੀਮੇਡ ਕੱਪੜੇ ਦੀ ਮਤਲਬ ਸੇਲ ਵਾਸਤੇ ਉਹ ਚੈਨਲ ਖੋਲ੍ਹਿਆ ਅਤੇ ਰੇਟ ਵੀ ਬਿਲਕੁਲ ਸਹੀ ਹੈ ਜੀ। ਅਤੇ ਨਾਲ ਹੀ ਲੋਗੋ ਇਹਦੇ ਸਕਰੀਨ 'ਤੇ ਚੱਲ ਰਿਹਾ, ਜਿਹੜਾ ਚੈਨਲ ਦਾ ਲੋਗੋ ਹੈ, ਅਤੇ ਤੁਸੀਂ ਉੱਥੇ ਵਿਜ਼ਿਟ ਜ਼ਰੂਰ ਕਰਨਾ ਇੱਕ ਵਾਰੀ। ਕੱਪੜੇ ਵੀ ਬਿਲਕੁਲ ਸਹੀ ਰੇਟ 'ਤੇ ਹੈ ਜੀ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ ਔਰ ਸਭ ਤੋਂ ਬੜੀ ਗੱਲ ਸਟਿਚ ਕੀਤੇ ਹੋਏ ਆ। ਆ ਜੀ ਸਿਲਾਈ ਦੇ ਨਾਲ ਆਪਾਂ ਨੇ ਸਿਲਾਈ ਮਿਲਾ ਲਈ। ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਬਲ ਕਿਵੇਂ ਪਾਏ ਹੋਏ ਆਪਾਂ ਨੇ। ਆ ਦੇਖੋ ਜੀ, ਬਿਲਕੁਲ ਸਾਰੇ ਬਲ ਇੱਕ ਸਾਰ ਹੈ। ਹੁਣ ਆਪਾਂ ਦੂਜੇ ਪਾਸੇ ਦੇ ਸ਼ੁਰੂ ਕਰਾਂਗੇ। ਔਰ ਜੀ ਉੱਧਰ ਜਿਹੜੇ ਰੈਡੀਮੇਡ ਕੱਪੜਿਆਂ ਦੀ ਮੈਂ ਗੱਲ ਕਰਦੀ ਹਾਂ, ਉੱਧਰ ਔਨਲਾਈਨ ਮਤਲਬ ਪੇਮੈਂਟ ਹੋਏਗੀ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਆਲ ਇੰਡੀਆ 'ਚ ਪੂਰੇ 'ਚ ਹੀ ਸ਼ਿਪਿੰਗ ਫ੍ਰੀ ਹੈ। ਅਗਰ ਤੁਸੀਂ ਬਾਹਰੋਂ ਔਡਰ ਕਰਦੇ ਹੋ ਤਾਂ ਉਹਦਾ ਥੋੜ੍ਹਾ ਜਿਹਾ ਸਿਸਟਮ ਅਲੱਗ ਹੋ ਜਾਂਦਾ, ਕਿਉਂਕਿ ਉੱਥੇ ਉਹ ਥੋੜ੍ਹੀ ਸ਼ਿਪਿੰਗ ਮਹਿੰਗੀ ਪੈਂਦੀ ਹੈ। ਉੱਥੇ ਉਹਦੇ ਅਕੋਰਡਿੰਗ ਹੀ ਆਪਾਂ ਸ਼ਿਪਿੰਗ ਲਵਾਂਗੇ। ਅੱਜ ਹੁਣ ਆਪਾਂ ਨੇ ਇਹ ਜਿੱਧਰ ਆਪਾਂ ਨੇ ਪਹਿਲਾਂ ਦੂਜੇ ਬਲਾਂ ਦਾ ਮੂੰਹ ਇੱਧਰ ਨੂੰ ਸੀਗਾ, ਹੁਣ ਆਪਾਂ ਨੇ ਦੂਜੇ ਪਾਸੇ ਨੂੰ ਪਾਉਣਾ ਅਤੇ ਜਿੱਥੇ ਇਹ ਬਲ ਮਤਲਬ ਬਲ ਦੀ ਨੋਕ ਹੈ, ਉੱਥੇ ਸੂਈ ਲਿਆ ਕੇ ਅਤੇ ਆਪਾਂ ਨੇ ਕੱਪੜੇ ਦਾ ਜਦੋਂ ਆਪਾਂ ਦੂਜਾ ਬਲ ਪਾਉਂਦੇ ਹਾਂ, ਉਹ ਆਪਾਂ ਨੇ ਕਿਸੇ ਪੀਣ ਦੇ ਨਾਲ ਜਾਂ ਜਿਵੇਂ ਆਪਾਂ ਮੈਨੇ ਕਟਰ ਲਿੱਤਾ ਹੋਇਆ, ਕਟਰ ਦੀ ਸਹਾਇਤਾ ਨਾਲ ਨਾ ਆਪਾਂ ਨੇ ਬਿਲਕੁਲ ਜਿੱਥੇ ਤੱਕ ਇਹ ਪੈਰ ਮਸ਼ੀਨ ਦੇ ਪੈਰ ਦੇ ਨੀਚੇ ਜਾ ਸਕਦਾ, ਉੱਥੇ ਤੱਕ ਆਪਾਂ ਨੇ ਬਲ ਪਾਉਣਾ। ਫਿਰ ਬਿਲਕੁਲ ਦੋਨੇ ਪਾਸੇ ਬਲ ਇੱਕ ਬਰਾਬਰ ਆਉਂਦੇ ਆ, ਆਪਾਂ ਨੂੰ ਬਾਰ-ਬਾਰ ਉਧੇੜਨ ਦੀ ਲੋੜ ਨਹੀਂ ਪੈਂਦੀ। ਉਸੇ ਤਰ੍ਹਾਂ ਹੀ ਆਹ ਆਪਾਂ ਨੇ ਸਿਲਾਈ ਆਪਾਂ ਨੇ ਪਿੱਛੇ ਰੱਖਣੀ ਹੈ, ਮੂਹਰਲੇ ਪਾਸੇ ਬੈਲਟ ਵਾਲੇ ਪਾਸੇ ਬਲ ਨਹੀਂ, ਮਤਲਬ ਸਿਲਾਈ ਨਹੀਂ ਆਉਣੀ ਚਾਹੀਦੀ ਬਲਾਂ ਦੇ ਉੱਤੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ। ਇੱਥੇ ਕੱਟ ਆ ਗਿਆ, ਆਪਾਂ ਨੇ ਕੱਟ ਦੇ ਬਿਲਕੁਲ ਨੋਕ ਬਣਾਉਣੀ ਹੈ ਇੱਥੇ ਬਲ ਦੀ।
ਔਰ ਤੁਸੀਂ ਉੱਧਰ ਦੂਜੇ ਚੈਨਲ 'ਤੇ ਜ਼ਰੂਰ ਵਿਜ਼ਿਟ ਕਰਿਓ ਤੇ ਹਰ ਵਰਗ ਦਾ ਭੈਣ ਭਰਾ ਮਤਲਬ ਕੱਪੜੇ ਖਰੀਦ ਸਕਦੇ ਹੈ, ਜਿਵੇਂ ਦੇ ਮਤਲਬ ਤੁਹਾਨੂੰ ਚਾਹੀਦੇ ਹੈ। ਕੋਸ਼ਿਸ਼ ਤਾਂ ਮੇਰੀ ਇਹੀ ਹੈ ਵੀ ਮੈਂ ਉਸੇ ਤਰ੍ਹਾਂ ਦੇ ਹੀ ਕੱਪੜੇ ਲਿਆਵਾਂ। ਔਰ ਇਹ ਵੀਡੀਓ ਦੂਜੇ ਚੈਨਲ 'ਤੇ ਵੀਡੀਓ ਹਰ ਰੋਜ਼ ਪਾਇਆ ਕਰੂੰਗੀ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਉੱਧਰ ਚੈਨਲ 'ਤੇ। ਆਹ ਦੇਖੋ ਜੀ, ਆਹ ਸਾਰੇ ਬਲ ਪੈ ਗਏ ਆਪਣੇ। ਆਹ ਦੇਖੋ ਜੀ, ਸਿਲਾਈਆਂ ਅੰਦਰ ਆ ਗਈਆਂ, ਉੱਪਰਲੇ ਪਾਸੇ ਕੋਈ ਸਿਲਾਈ ਨਹੀਂ ਆਈ। ਇੱਧਰ ਵੀ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਦੇਖੋ, ਆਹ ਦੇਖੋ, ਇਹ ਸਿਲਾਈਆਂ ਬਲਾਂ ਦੇ ਨੀਚੇ ਆਈਆਂ, ਬਲਾਂ ਦੇ ਉੱਤੇ ਨਹੀਂ ਆਈਆਂ। ਤੇ ਹੁਣ ਆਪਾਂ ਜੀ ਪੈਰਾਂ ਵਿੱਚ ਡਿੱਗਣ ਤੋਂ ਕਿਵੇਂ ਰੋਕੀਏ, ਆਪਾਂ ਉਹਦਾ ਤੁਹਾਨੂੰ ਦਿੰਦੇ ਹਾਂ ਆਨਸਰ। ਬਲ ਬਿਲਕੁਲ ਬੈਲਟ ਦੇ ਬਰਾਬਰ ਹੈ, ਉੱਪਰ ਨੀਚੇ ਨਹੀਂ ਹੈਗੇ ਬਿਲਕੁਲ। ਹੁਣ ਆਪਾਂ ਨੇ ਫੇਰ ਸਲਵਾਰ ਨੂੰ ਪੁੱਠੀ ਕਰ ਲਿਆ। ਪੁੱਠੀ ਕਰਕੇ ਜਿੱਥੋਂ ਆਪਾਂ ਨੇ ਬਲ ਸ਼ੁਰੂ ਕੀਤੇ ਸੀਗੇ, ਆਪਾਂ ਨੇ ਉੱਥੋਂ ਹੀ ਸਿਲਾਈ ਚੱਕਣੀ ਹੈ। ਬਿਲਕੁਲ ਬਰੀਕ ਬਰੀਕ ਸਿਲਾਈ ਮਤਲਬ ਸ਼ੁਰੂ ਕਰਨੀ ਹੈ। ਥੋੜ੍ਹੀ ਜਿਹੀ ਆ ਕੇ ਫਿਰ ਅੱਗੇ ਆ ਕੇ ਜਿਵੇਂ ਆਪਾਂ ਕਮੀਜ਼ ਦੇ ਵਿੱਚ ਪਲੇਟ ਪਾਉਂਦੇ ਹਾਂ, ਉਸ ਤਰ੍ਹਾਂ ਥੋੜ੍ਹੀ ਚੌੜੀ ਕਰ ਦੇਣੀ ਹੈ ਆਪਾਂ ਨੇ। ਆਹ ਦੇਖੋ ਜੀ, ਮੈਂ ਤੁਹਾਨੂੰ ਦੱਸ ਰਹੀ ਹਾਂ ਜਿਵੇਂ ਇਸ ਤਰ੍ਹਾਂ ਕਰਕੇ ਜਿੱਥੇ ਆਸਣ ਆਏਗਾ ਉੱਥੇ ਆ ਕੇ ਆਪਾਂ ਨੇ ਫੇਰ ਥੋੜ੍ਹੀ ਜਿਹੀ ਬਰੀਕ ਕਰ ਦੇਣੀ ਹੈ। ਆਹ ਦੇਖੋ ਜੀ, ਜਿਵੇਂ ਜਿਵੇਂ ਮਤਲਬ ਮੈਂ ਮਸ਼ੀਨ ਘੁਮਾ ਰਹੀ ਹਾਂ ਉਸ ਦੇ ਅਕੋਰਡਿੰਗ ਹੀ। ਆਹ ਦੇਖੋ, ਅੱਗੇ ਆ ਕੇ ਫੇਰ ਆਪਾਂ ਨੇ ਚੌੜੀ ਕਰ ਦੇਣੀ ਹੈ। ਇਸ ਨਾਲ ਇਹ ਤੁਹਾਡੇ ਪੈਰਾਂ ਵਿੱਚ ਨਹੀਂ ਡਿੱਗੇਗੀ ਸਲਵਾਰ। ਤੇ ਆਪਣੇ ਸੁਝਾਅ ਜ਼ਰੂਰ ਦੇਣਾ ਕਿ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ। ਆਪਣੇ ਇੱਕ ਸਿਲਾਈ ਵਿੱਚ ਬਲ ਵੀ ਪੈ ਗਏ ਤੇ ਦੂਜੀ ਸਿਲਾਈ ਵਿੱਚ ਆਪਣੇ ਸਲਵਾਰ ਨੂੰ ਪੈਰਾਂ 'ਚ ਡਿੱਗਣ ਤੋਂ ਆਪਾਂ ਨੇ ਰੋਕ ਵੀ ਲਿਆ। ਆਹ ਦੇਖੋ ਜੀ, ਜਿਵੇਂ ਆਪਾਂ ਨੇ ਪਹਿਲਾਂ ਤੁਹਾਨੂੰ ਬਲ ਪਾ ਕੇ ਦਿਖਾਇਆ ਸੀ ਉਸੇ ਤਰ੍ਹਾਂ ਹੀ ਹੈ। ਆਹ ਦੇਖੋ, ਕੋਈ ਫਰਕ ਨਹੀਂ ਪਿਆ ਇਹਦੇ ਵਿੱਚ, ਬਿਲਕੁਲ ਇੱਕਸਾਰ ਬਲ ਪਏ ਆ ਇਹਦੇ ਵਿੱਚ।